ਚਾਲ ਜੀ, ਮੇਰਾ ਨਾਮ ਅਵਤਾਰ ਸੈਣੀ ਆ।
ਅੱਜ ਕਿੱਥੇ ਖੜੇ ਹਾਂ ਅਸੀਂ?
ਅਸੀਂ ਇਲਾਹਾਬਾਦ ਪਿੰਡ 'ਚ ਖੜੇ ਆ।
ਕੀ ਘਟਨਾ ਇੱਥੇ ਵਾਪਰੀ, ਹੁਣ ਕੀ ਹੋਇਆ ਇੱਥੇ?
ਹੋਇਆ ਇਹ NH ਵਾਲੇ ਕਬਜ਼ੇ ਲੈਣ ਆਏ ਹੋਏ ਨੇ, ਜਿਨ੍ਹਾਂ ਨੂੰ ਤਾਂ ਇਹਨਾਂ ਨੇ ਪੈਸੇ ਦੇ ਦਿੱਤੇ, ਜਿਹੜੇ ਲੋਕਾਂ ਨੇ ਪੈਸੇ ਲੈ ਲਏ ਉਹਨਾਂ ਦਾ ਤਾਂ ਕਬਜ਼ਾ ਲੈਣ ਜਾਂ ਨਾ ਲੈਣ। ਮੇਰਾ ਪੈਟਰੋਲ ਪੰਪ ਆ, ਮੈਨੂੰ ਐਗਰੀਕਲਚਰ ਦਾ ਮੁਆਵਜ਼ਾ ਦਿੰਦੇ ਸੀਗੇ, ਮੈਂ ਮੁਆਵਜ਼ਾ ਲਿਆ ਨਹੀਂ ਕਿਉਂਕਿ ਮੈਨੂੰ ਕਮਰਸ਼ੀਅਲ ਦਾ ਮੁਆਵਜ਼ਾ ਚਾਹੀਦਾ। ਅੱਜ ਧੱਕੇ ਨਾਲ ਆ ਕੇ ਫੋਰਸ ਲੈ ਕੇ ਮੇਰੀ ਕੰਧ ਵੀ ਢਾਤੀ ਇਹਨਾਂ ਨੇ, ਹੋਰ ਨੁਕਸਾਨ ਕੀਤਾ ਆ ਤੇ ਇਹ ਜ਼ੁਲਮ ਹੋ ਰਿਹਾ, ਧੱਕਾ ਹੋ ਰਿਹਾ ਸਾਡੇ ਨਾਲ।
ਇਸ ਸੰਬੰਧ ਵਿੱਚ ਕੋਈ ਇੱਥੇ ਪੁਲਿਸ ਅਧਿਕਾਰੀ ਜਾਂ ਹੋਰ ਕੋਈ ਅਧਿਕਾਰੀ ਪਹੁੰਚਾ?
ਮੈਂ ਹੈ ਨਹੀਂ ਸੀਗਾ, ਮੇਰੇ ਪਿੱਛੋਂ ਇੱਥੇ ਪਿੰਡ ਵਾਲਿਆਂ ਨੇ ਬਥੇਰਾ ਰੋਕਿਆ ਆ, ਮੂਹਰੇ ਅੜੇ ਆ ਇਹਨਾਂ ਦੇ, ਪੁਲਿਸ ਦਾ ਅਫਸਰ ਨਾਲ ਲੈ ਕੇ ਆਏ ਹੋਏ ਸੀਗੇ।
ਅੱਛਾ, ਕੀ ਹੁਣ ਇਸ ਸੰਬੰਧੀ ਕਿਤੇ ਸ਼ਿਕਾਇਤ ਤੁਸੀਂ ਕਰੋਗੇ ਜਾਂ ਦਵੋਗੇ?
ਤੇ ਬਿਲਕੁਲ ਦਵਾਂਗੇ, ਅਸੀਂ ਨਹੀਂ ਇੱਦਾਂ ਕਬਜ਼ੇ ਲੈਣ ਦਿੰਦੇ, ਇਹ ਤਾਂ ਬਹੁਤ ਧੱਕਾ। ਅਸੀਂ ਹਾਈ ਕੋਰਟ 'ਚ ਰਿਟ ਪਾਈ ਹੋਈ ਆ, ਉਹਦੀ ਤਰੀਕਾਂ ਪੈ ਰਹੀਆਂ, ਹਾਲੇ ਉੱਥੇ ਕੋਈ ਫੈਸਲਾ ਨਹੀਂ ਹੋਇਆ। ਤੇ ਬਿਨਾਂ ਦੱਸੇ ਪੁੱਛੇ ਕੋਈ ਸਾਨੂੰ ਨੋਟਿਸ ਨਹੀਂ ਦਿੱਤਾ, ਕੋਈ ਕੁਛ ਨਹੀਂ, ਇਹਨਾਂ ਨੇ ਆ ਕੇ ਅੱਜ ਕੰਧਾਂ ਢਾਤੀਆਂ ਸਾਡੀਆਂ ਮਸ਼ੀਨਾਂ ਲੈ ਕੇ ਆ ਕੇ।
ਕੀ ਮੰਗ ਕੀ ਕਰਦੇ ਹੋ?
ਮੰਗ ਕੀ, ਸਾਨੂੰ ਜਿਹੜਾ ਮੁਆਵਜ਼ਾ ਬਣਦਾ ਆ ਉਹ ਦਿੱਤਾ ਜਾਵੇ। ਅਸੀਂ ਕਬਜ਼ੇ ਦੇਣ ਨੂੰ ਤਿਆਰ ਆ, ਸਾਰਾ ਪਿੰਡ ਦੇਣ ਨੂੰ ਤਿਆਰ ਆ, ਪਰ ਜਿਹਦਾ ਜੋ ਕਬਜ਼ਾ ਸਾਹਮਣੇ ਦੁਕਾਨਾਂ ਨੇ, ਕਮਰਸ਼ੀਅਲ ਨੇ, ਇਹਨਾਂ ਨੂੰ ਚਾਹੀਦਾ ਬਰਾਨੀ ਦਾ ਦੇਈ ਜਾ ਰਹੇ ਨੇ ਮੁਆਵਜ਼ਾ। ਮੇਰਾ ਪੈਟਰੋਲ ਪੰਪ ਇਹਨਾਂ ਨੇ ਸ਼ੋਅ ਹੀ ਨਹੀਂ ਕੀਤਾ, ਕਹਿੰਦੇ ਹੈ ਹੀ ਨਹੀਂ ਜੀ ਕਾਗਜ਼ਾਂ 'ਚ।
ਜਦੋਂ ਤੁਹਾਡਾ ਪੈਟਰੋਲ ਪੰਪ ਲੱਗਾ ਸੀ ਉਸ ਵੇਲੇ ਕਮਰਸ਼ੀਅਲ ਕਰਾ ਕੇ ਹੀ ਲੱਗਾ ਸੀ?
ਬਿਲਕੁਲ ਕਮਰਸ਼ੀਅਲ ਉੱਦਾਂ ਲੱਗਦਾ ਹੀ ਨਹੀਂ ਹੈ ਜੀ, ਐਨਓਸੀਆਂ ਲੈ ਕੇ DC ਤੋਂ ਸਾਰਾ 8-10 ਮਹਿਕਮਿਆਂ ਤੋਂ ਹੁੰਦੀ ਹੈ, CLU ਹੁੰਦੀ ਆ।
ਕੀ ਲੱਗਦਾ ਕਿ ਹੁਣ ਇਹ ਧੱਕਾ ਕਰ ਰਹੇ ਆ?
ਬਹੁਤ ਧੱਕਾ ਜੀ, ਧੱਕਾ ਹੀ ਹੋ ਰਿਹਾ, ਹੋਰ ਕੀ ਹੋ ਰਿਹਾ।
ਠੀਕ ਹੈ।
ਮੁਆਵਜ਼ਾ ਦੇ ਦੇਣ, ਲੈ ਲੈਣ ਕਬਜ਼ਾ, ਸਾਨੂੰ ਕੋਈ ਚੱਕਰ ਨਹੀਂ, ਕੋਈ ਇਤਰਾਜ਼ ਨਹੀਂ ਹੈ। ਜੋ ਬਣਦਾ ਮੁਆਵਜ਼ਾ ਉਹ ਤਾਂ ਦਿੱਤਾ ਜਾਵੇ।
ਠੀਕ। ਕੀ ਨਾਂ ਆਪਣਾ?
ਸਰ ਮੈਨੂੰ ਚਾਂਦਨੀ ਸ਼ਰਮਾ ਆ।
ਕੀ ਘਟਨਾ ਹੋਈ ਹੈ ਇੱਥੇ ਇਕੱਠੇ ਹੋਏ ਸਾਰਾ ਪਿੰਡ?
ਸਰ ਇਕੱਠੇ ਸਰ ਸਾਨੂੰ ਕੋਈ ਨੋਟਿਸ ਨਹੀਂ ਦਿੱਤਾ, ਕੁਛ ਨਹੀਂ ਦਿੱਤਾ, ਨਾ ਹੀ ਅਸੀਂ ਕੋਈ ਮੁਆਵਜ਼ਾ ਲਿਆ, ਕਿਉਂਕਿ ਸਾਡਾ ਜਿਹੜਾ ਸਰ ਮੇਰਾ ਦੇਖੋ ਘਰ ਤੁਸੀਂ ਸਾਡੇ ਸਾਹਮਣੇ ਕੰਧ ਦੇਖ ਸਕਦੇ, ਸਾਡੀ ਕੰਧ ਸਾਰੀ ਢਾਹ ਕੇ ਚਲੇ ਗਏ। ਇਹ ਕੁਛ ਨੂੰ ਕੁਛ ਦੱਸਿਆ ਨਹੀਂ ਇਹਨਾਂ ਨੇ।
ਕੌਣ ਆਏ ਸੀ ਇਹ ਕੰਧ ਤਾਂ?
ਸਰ ਇਹ ਸਾਰੇ DC office ਤੋਂ ਹੀ ਆਏ ਹੋਏ ਸੀ ਬੰਦੇ, ਜਿਹੜੇ ਨੈਸ਼ਨਲ ਹਾਈਵੇ ਜਿਹਨੂੰ ਕਹਿੰਦੇ ਆ ਇਹ।
ਅੱਛਾ, ਕੀ ਕਹਿੰਦੇ ਆ ਕੇ?
ਹਾਂਜੀ, ਸਰ ਆ ਕੇ ਕੁਛ ਨਹੀਂ ਬੋਲੇ, ਕੱਖ ਨਹੀਂ। ਅਸੀਂ ਸਾਰੇ ਅੰਦਰ ਸੀਗੇ, ਅੰਦਰ ਬੈਠੇ ਸੀ, ਸਿੱਧੀ ਆ ਕੇ ਇਹਨਾਂ ਨੇ ਆ ਕੇ ਬਲਡੋਜ਼ਰ ਚਲਾਉਣਾ ਸਟਾਰਟ ਕਰ ਦਿੱਤਾ।
ਤੁਸੀਂ ਅੰਦਰੇ ਸੀ ਉਸ ਵੇਲੇ?
ਹਾਂ, ਅੰਦਰ ਹੀ ਸੀਗੇ ਸਾਰੇ ਅਸੀਂ। ਸਾਡਾ ਕਿ ਲੋਕਾਂ ਨੇ ਤੁਹਾਡੀ ਕੰਧ ਢਾਹ ਦਿੱਤੀ ਉਹਨਾਂ ਨੇ, ਜਾਂ ਸਾਨੂੰ ਨੋਟਿਸ ਦਵੋ ਤੁਹਾਨੂੰ ਆ ਕੇ ਪਹਿਲਾਂ ਉਸੇ ਕੋਈ। ਸਰ ਸ਼ਰੇਆਮ ਗੁੰਡਾਗਰਦੀ ਕਰ ਰਹੇ ਆ ਇਹ। ਔਰ ਮੇਰੇ ਭਾਜੀ ਜੀ, ਮੇਰਾ ਬ੍ਰਦਰ ਜਿਹੜਾ ਆ, ਆ ਕੇ ਮੂਹਰੇ ਖੜਾ ਹੋ ਗਿਆ ਬਲਡੋਜ਼ਰ ਦੇ ਅੱਗੇ ਕਿ ਨਹੀਂ ਕੰਧ ਨਹੀਂ ਢਾਣੀ ਹੈਗੀ। ਤਾਂ ਜਿਹੜਾ ਨਾਲ ਦਾ ਇੱਕ ਬੰਦਾ ਸੀਗਾ ਜਿਹਨੇ ਬਲੂ ਟਰਬਨ ਬੰਨੀ ਹੋਈ ਸੀ, ਉਹ ਕਹਿੰਦਾ ਚਲਾ ਦਿਓ ਇੱਥੇ, ਉਹ ਇਹਦੇ ਉੱਤੇ ਬਲਡੋਜ਼ਰ ਚਲਾ ਦਿਓ। ਕੀ ਗੱਲ, ਕਿਉਂ ਚਲਾ ਦਈਏ? ਕਿਉਂਕਿ ਅਸੀਂ ਮੁਆਵਜ਼ਾ ਹੀ ਨਹੀਂ ਲਿਆ। ਜਿਹਨੇ ਮੁਆਵਜ਼ਾ ਤੁਸੀਂ ਉਹ ਢਾਓ ਜਾ ਕੇ, ਅਸੀਂ ਮੁਆਵਜ਼ਾ ਲਿਆ ਕੋਈ ਵੀ?
ਤੁਹਾਡੇ ਕੇਸ ਚੱਲਦੇ ਆ ਜਾਂ?
ਸਰ ਸਾਡੇ ਕੇਸ ਚੱਲਦੇ ਸਰ। ਐਕਚੁਅਲੀ ਸਾਡੀ ਜਿਹੜੀ ਜਗ੍ਹਾ ਆ ਹੈ, ਅਸੀਂ ਪਜਵਾੜੇ 'ਚ ਰਹਿ ਰਹੇ, ਤੁਹਾਨੂੰ ਦਿਖਦਾ ਪਿਆ ਆ, ਪਰ ਸਾਡੀ ਜਗ੍ਹਾ ਨੂੰ ਕਿਲਾ ਬਰੂਨ 'ਚ ਪਾ ਦੇ, ਸਾਨੂੰ ਕਿਲਾ ਬਰੂਨ ਦਾ ਰੇਟ ਦੇ ਰਹੇ। ਕਿਲਾ ਬਰੂਨ ਕਿੰਨੀ ਦੂਰ ਹੈ ਇੱਥੋਂ? ਬਾਕੀ ਸਾਨੂੰ ਪਜਵਾੜੇ ਦਾ ਰੇਟ ਦੇ ਰਹੇ ਆ।
ਕੀ ਲੱਗਦਾ ਧੱਕਾ ਕਰ ਰਹੀ ਹੈ?
ਧੱਕਾ, ਬਿਲਕੁਲ ਹੀ ਧੱਕਾ ਕਰ। ਤੁਸੀਂ ਦੇਖ ਹੀ ਲਓ ਸਰ, ਅਸੀਂ ਸਾਰੇ ਅੰਦਰ ਬੈਠੇ ਹੋਏ ਆ ਤੇ ਸ਼ੀਸ਼ੇ ਸ਼ਰੇਆਮ ਆ ਕਿ ਬੁਲਡੋਜ਼ਰ ਨਾਲ ਕੰਧਾਂ ਢਾਣ ਲੱਗ ਪਏ। ਜੇ ਮੰਨ ਲਓ ਅਸੀਂ ਘਰ ਨਾ ਹੁੰਦੇ, ਸਾਡਾ ਪੂਰਾ ਪੂਰਾ ਘਰ ਢਾਹ ਜਾਂਦੇ। ਤੁਸੀਂ ਪਲੀਜ਼ ਇੱਕ ਵਾਰੀ ਦਿਖਾਓ ਸਹੀ ਇਹਨਾਂ ਨੂੰ ਕਿਵੇਂ ਢਾਣ ਢਾਈ ਇਹਨਾਂ ਨੇ।
ਅੰਦਰ ਨਿਆਣੇ ਵੀ ਸੀ?
ਸਰ ਨਿਆਣੇ ਬਜ਼ੁਰਗ ਸਾਰੇ ਸੀਗੇ। ਮੇਰੇ ਤਾਇਆ ਜੀ ਕੋਲ ਤੁਰ ਨਹੀਂ ਹੁੰਦਾ, ਉਹ ਵੀਲ ਚੇਅਰ ਤੇ ਆ।
ਤੇ ਇਹਨਾਂ ਨੇ ਮੇਰੇ ਬ੍ਰਦਰ ਨੂੰ ਕੀ ਕਿਹਾ ਕਿ ਇਹਨਾਂ ਦੇ ਬਲਡੋਜ਼ਰ ਚਲਾ ਦਿਓ। ਇਹਨਾਂ ਦੀ ਹਿੰਮਤ ਕਿੱਦਾਂ ਹੁੰਦੀ ਮੇਰੇ ਭਰਾ ਨੂੰ ਏਦਾਂ ਕਹਿਣ ਦੀ?
ਕੀ ਲੱਗਦਾ ਧੱਕਾ ਸ਼ਰੇਆਮ ਕਰ ਰਹੇ ਆ?
ਸਰ, ਤੁਸੀਂ ਆਪ ਹੀ ਸਰ ਸ਼ਰੇਆਮ ਹੀ ਕਰ ਰਹੇ ਆ। ਜਿਹੜਾ ਬੰਦਾ ਇਦਾਂ ਕਹਿ ਸਕਦਾ, ਸ਼ਰੇਆਮ ਹੀ ਧੱਕਾ ਕਰ ਰਿਹਾ ਆ।
ਹੁਣ ਇਸ ਸੰਬੰਧ ਵਿੱਚ ਕਿਤੇ ਸ਼ਿਕਾਇਤ ਵੀ ਕਰੋਗੇ ਤੁਸੀਂ?
ਸ਼ਿਕਾਇਤ ਕਰਾਂਗੇ ਸਰ, ਤੇ ਮੈਂ ਹੱਥ ਜੋੜ ਕੇ ਇਹੀ ਬੇਨਤੀ ਕਰਦੀ ਹਾਂ ਡੀਸੀ ਮੈਡਮ ਨੂੰ, ਪਲੀਜ਼ ਪਹਿਲਾਂ ਸਾਰਾ ਕੁਝ ਚੈੱਕ ਕਰਨ ਤੋਂ ਬਾਅਦ ਹੀ ਅੱਜ ਬਲਡੋਜ਼ਰ ਭੇਜੋ। ਜੇ ਕਿਸੇ ਨੂੰ ਜਿਹੜਾ ਵੀ ਬੰਦੇ ਦਾ ਮੁਆਵਜ਼ਾ ਹੈਗਾ, ਉਹ ਸਹੀ ਮੁਆਵਜ਼ਾ ਦਿੱਤਾ ਜਾਵੇ। ਜੇ ਕਮਰਸ਼ੀਅਲ ਦਾ ਕਮਰਸ਼ੀਅਲ ਦਾ ਮੁਆਵਜ਼ਾ ਦਿੱਤਾ ਜਾਵੇ। ਜੇ ਕਿਸੇ ਦਾ ਮਤਲਬ ਕਿ ਐਗਰੀਕਲਚਰ, ਜੋ ਤੁਸੀਂ ਐਗਰੀਕਲਚਰ 'ਚ ਪਾ ਦਿੱਤੀ ਹੋਈ, ਵੈਸੇ ਹੀ ਜਗ੍ਹਾ ਇਹਨਾਂ ਨੇ ਐਗਰੀਕਲਚਰ 'ਚ ਪਾ ਦਿੱਤੀ ਹੋਈ, ਕੋਈ ਰਿਕਾਰਡ ਇਹਨਾਂ ਨੇ ਪਿਛਲਾ ਚੱਕਿਆ ਨਹੀਂ ਹੈਗਾ। ਜਿਵੇਂ 1970 1975 ਦੇ ਰਿਕਾਰਡ ਚੱਲਦੇ ਸੀਗੇ, ਉਹੀ ਜਿਵੇਂ ਚੱਲਿਆ। ਮੇਰੇ ਨਾਲ ਇੱਕ ਆਂਟੀ ਜੀ ਖੜੇ ਆ, ਇਹਨਾਂ ਦੀ ਜਿਹੜੀ ਜਗ੍ਹਾ ਹੈ ਕਮਰਸ਼ੀਅਲ ਦੇ ਵਿੱਚ ਹੀ ਆ, ਫਿਰ ਵੀ ਚੱਕ ਕੇ ਐਗਰੀਕਲਚਰ 'ਚ ਪਾਤੀ ਆ।
ਕੀ ਨਾਂ ਕੀ ਤੁਹਾਡਾ ਜੀ?
ਮੇਰਾ ਨਾਮ ਸਰਬਜੀਤ ਕੌਰ ਆ।
ਕੀ ਹੋਇਆ ਸੀਗਾ ਤੁਹਾਡਾ? ਇਹ ਮਕਾਨ ਕਿੱਥੇ ਤੁਹਾਡਾ?
ਮੈਂ ਸਰ, ਸਾਡੀ ਦੁਕਾਨਾਂ ਆ ਦੋ, ਤਰੁਣ ਬੁਟੀਕ ਦੇ ਨਾਂ ਤੇ ਸਾਡੀਆਂ ਦੁਕਾਨਾਂ ਚੱਲਦੀਆਂ ਆ। ਅਸੀਂ ਲਾ ਲਓ ਵੀ ਮਤਲਬ 2016 17 ਦੇ ਵਿੱਚ ਅਸੀਂ ਆਪਣਾ ਲਈ ਸੀਗੀ ਦੁਕਾਨ, ਠੀਕ ਆ। ਅਸੀਂ ਛੱਤੀ ਆ, ਸਾਰਾ ਕੁਝ ਕੀਤਾ ਆ ਉੱਥੇ। ਅਸੀਂ ਜਿਹੜੀ ਰਜਿਸਟਰੀ ਕਰਾਈ ਸੀ, ਕਮਰਸ ਦੀ ਰਜਿਸਟਰੀ ਕਰਾਈ ਸੀ, ਕਮਰਸ ਔਰ ਆਬਾਦੀ ਦੀ ਰਜਿਸਟਰੀ ਕਰਾਈ ਸੀ, ਤੇ ਸਾਨੂੰ ਇਹ ਨਹੀਂ ਸੀ ਪਤਾ ਵੀ ਇਹਨਾਂ ਨੇ ਸਾਡੇ ਨਾਲ ਧੋਖਾ ਕਰਨਾ ਆ, ਠੀਕ ਆ। ਸਾਡਾ ਕੰਮ ਬੜਾ ਵਧੀਆ ਚੱਲਦਾ ਆ, ਮੇਰੇ ਕੋਲ ਬੱਚੇ ਸਿੱਖਦੇ ਆ, ਸਿੱਖ ਕੇ ਕੰਮ ਕਰਦੇ ਆ। ਸਾਡਾ ਰੁਜ਼ਗਾਰ ਦਾ ਜਿਹੜਾ ਸਾਧਨ ਹੈਗਾ ਆ, ਉਹ ਅਸੀਂ ਉਹਦੇ ਸਿਰ ਤੇ ਅਸੀਂ ਆਪਣੇ ਬੱਚੇ ਪਾਲਣੇ ਆ, ਠੀਕ ਆ। ਤੇ ਸਾਨੂੰ ਜਦੋਂ ਇਹਨਾਂ ਨੇ ਕਿਹਾ ਕਿ ਮਤਲਬ ਜਿਹੜੀਆਂ ਜਿਹੜੀਆਂ ਤੁਹਾਡੀਆਂ ਦੁਕਾਨਾਂ ਰੋਡ 'ਚ ਆ ਚੁੱਕੀਆਂ ਆ, ਸਾਨੂੰ ਤਾਂ ਸਰ ਕੋਈ ਇੱਦਾਂ ਡਰ ਹੀ ਨਹੀਂ ਸੀਗਾ, ਕਿਉਂਕਿ ਅਸੀਂ ਕਮਰਸ ਦੀ ਰਜਿਸਟਰੀ ਕਰਾਈ ਹੋਈ, ਸਾਨੂੰ ਇਹਦੇ ਵਿੱਚ ਕੋਈ ਡਰ ਨਹੀਂ ਹੈਗਾ। ਪਰ ਫਿਰ ਵੀ ਇਹ ਸਾਡੇ ਨਾਲ ਧੱਕਾ ਕਰਦੇ ਆ। ਜਦੋਂ ਆਉਂਦੇ ਆ, ਕਹਿੰਦੇ ਤੁਸੀਂ ਦੇਖੋ ਜੀ, ਸਾਨੂੰ ਉਹਨਾਂ ਨੇ ਮੁਆਵਜ਼ਾ ਦਿੱਤਾ ਹੋਇਆ ਐਗਰੀਕਲਚਰ ਦਾ ਔਰ ਬਰਾਨੀ ਦਾ, ਜਦ ਕਿ ਅਸੀਂ ਸਾਰੀਆਂ ਜਿਹੜੀ ਰਜਿਸਟਰੀ ਹੈਗੀ ਆਬਾਦੀ ਔਰ ਕਮਰਸ ਦੀ ਕਰਾਈ ਹੋ, ਤੇ ਅਸੀਂ ਆਪਾਂ ਬਰਾਨੀ ਦੀ ਕੀਮਤ ਕਿਉਂ ਲਈਏ?
ਮੁਆਵਜ਼ਾ ਹੁਣ ਕਿੰਨਾ ਕੁ ਦੇ ਰਹੇ ਤੁਹਾਨੂੰ?
ਠੀਕ ਨਹੀਂ ਜੀ? ਇਸ ਕਰਕੇ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਆ। ਅਸੀਂ ਮਤਲਬ ਸਰਕਾਰ ਦੇ ਕੋਲੋਂ ਇਹੀ, ਡੀਸੀ ਮੈਡਮ ਕੋਲੋਂ, ਸਾਰੇ ਅਫਸਰਾਂ ਕੋਲੋਂ ਇਹੀ ਬੇਨਤੀ ਕਰਦੇ ਆ ਕਿ ਜੋ ਸਾਡਾ ਮੁਆਵਜ਼ਾ ਬਣਦਾ ਆ, ਸਾਨੂੰ ਉਹ ਦਿੱਤਾ ਜਾਵੇ। ਅਸੀਂ ਇਹਨਾਂ ਦੇ ਰੋਡ ਬਣਨ ਦੇ ਵਿੱਚ ਕੋਈ ਵੀ ਰੁਕਾਵਟ ਨਹੀਂ ਡਾਲਣਾ ਚਾਹੁੰਦੇ। ਅਸੀਂ ਕਹਿੰਦੇ ਆ ਵੀ ਜੋ ਸਾਡਾ ਮੁਆਵਜ਼ਾ, ਜੋ ਸਾਡੀ ਰਜਿਸਟਰੀ, ਜੇ ਕਿਸੇ ਨੇ ਆਬਾਦੀ ਦੀ ਕਰਾਈ ਤਾਂ ਉਹਨਾਂ ਨੂੰ ਆਬਾਦੀ ਦੀ ਕੀਮਤ ਦਿੱਤੀ ਜਾਵੇ, ਜੇ ਕਿਸੇ ਨੇ ਕਮਰਸ ਦੀ ਕਰਾਈ ਤਾਂ ਕਮਰਸ ਦਿੱਤੀ ਜਾਵੇ, ਜੇ ਕਿਸੇ ਦੀ ਬਰਾਨੀ ਤੁਸੀਂ ਉਹਦੇ ਹਿਸਾਬ ਨਾਲ ਦੇ ਦਿਓ, ਕਿਉਂਕਿ ਹਰ ਇੱਕ ਦਾ ਮਨ ਜਿਹੜਾ ਦੁਖਦਾ ਆ ਕਿ ਅਸੀਂ ਆਪਣਾ ਇੰਨਾ ਰੁਜ਼ਗਾਰ ਬਣਾ ਕੇ ਹੁਣ ਅਸੀਂ ਕਿੱਥੇ ਜਾਈਏ। ਹੁਣ ਸਵੇਰੇ ਵੀ ਸਾਨੂੰ ਹੁਣ ਪਤਾ ਲੱਗਾ ਕਿ ਮੈਂ ਦੁਕਾਨ ਤੇ ਸੀਗੀ ਤਾਂ ਸਾਡਾ ਗੁਰਦੁਆਰਾ ਸਾਹਿਬ ਥੋੜਾ ਦੂਰ ਹੈਗਾ ਆ, ਮੈਨੂੰ ਫੋਨ ਕੀਤਾ ਕਿਸੇ ਨੇ ਕਿ ਉੱਥੇ ਇਕੱਠੇ ਹੋਏ ਆ, ਤੁਸੀਂ ਜਾ ਕੇ ਦੇਖ ਕੇ ਆਓ, ਤੇ ਇਹ ਨਾ ਹੋਵੇ ਵੀ ਤੁਹਾਡੀ ਦੁਕਾਨ ਤੇ ਵੀ ਆ ਕੇ ਉਹ ਜ਼ਬਰਦਸਤੀ ਕਰਨ। ਹੁਣ ਇੱਥੇ ਆ ਕੇ ਮੈਨੂੰ ਪਤਾ ਲੱਗਾ ਕਿ ਉਹਨਾਂ ਨੇ ਦੇਖੋ ਪੈਟਰੋਲ ਪੰਪ ਵਾਲੇ ਭਾਜੀ ਸਾਡੇ ਬੇਟੇ ਦੀ ਰਿਚੀ ਆ, ਇਹਨਾਂ ਦੀ ਕੰਧ ਉਹਨਾਂ ਨੇ ਢਾਹ ਦਿੱਤੀ। ਇਹ ਕਿਸ ਹੱਕ ਦੇ ਨਾਲ ਢਾਏ ਨੇ, ਜਦ ਕਿ ਅਸੀਂ ਆਪਾਂ ਹਾਈ ਕੋਰਟ ਦੇ ਵਿੱਚ ਆਪਣਾ ਕੇਸ ਲਾਇਆ ਹੋਇਆ।
Inspiring innovation, GNA University. Inspiring.